ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। 6 ਜਨਵਰੀ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ 6-7 ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਸਾਰੀ ਜਾਣਕਾਰੀ ਦਿਆਂਗੇ, ਵੀਡੀਓ ਦੇ ਨਾਲ ਜੁੜੇ ਰਹੋ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਜੀ ਪੰਜਾਬ ਦੀ, ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਜੋ ਅੰਕੜੇ ਮੌਸਮ ਵਿਭਾਗ ਵੱਲੋਂ ਜਾਰੀ ਕੀਤੇ ਗਏ ਨੇ ਪੰਜਾਬ ਦੇ ਮੌਸਮ ਨੂੰ ਲੈ ਕੇ। 31 ਤਰੀਕ ਤੋਂ ਲੈ ਕੇ 6 ਤਰੀਕ ਤੱਕ ਜੇਕਰ ਗੱਲ ਕਰੀਏ ਤੇ ਤੁਸੀਂ ਦੇਖ ਸਕਦੇ ਹੋ ਮੌਸਮ ਦੇ ਵਿੱਚ ਕੋਈ ਫਿਲਹਾਲ ਵੱਡਾ ਫੇਰਬਦਲ ਸੰਭਵ ਨਹੀਂ ਹੈ ਤੇ ਮੌਸਮ ਆਪਣਾ ਡਰਾਈ ਰਹਿਣ ਵਾਲਾ ਹੈ। ਹਾਲਾਂਕਿ ਮੀਡੀਆ ਰਿਪੋਰਟਾਂ ਦੇ ਮੁਤਾਬਕ 3-4 ਤਰੀਕ ਨੂੰ ਇੱਕ ਪੱਛਮੀ ਸਿਸਟਮ ਹੈ ਜਿਹੜਾ ਦਸਤਕ ਦੇ ਸਕਦਾ ਹੈ ਪੰਜਾਬ ਦੇ ਵਿੱਚ, ਤੇ ਇਹਦੇ ਸਦਕਾ ਜਿਹੜੇ ਨੇ ਮੀਂਹ ਦਰਜ ਹੋ ਸਕਦੇ ਨੇ। ਹਲਕੇ ਤੋਂ ਦਰਮਿਆਨੇ ਪੱਧਰ ਦੇ ਮੀਂਹ ਦੇ ਜਿਹੜੇ ਅਲਰਟ ਨੇ ਉਹ ਜਿਹੜੇ ਨੇ ਪੈ ਸਕਦੇ ਨੇ, ਮੀਂਹ ਦਰਜ ਹੋ ਸਕਦੇ ਨੇ ਜੀ, ਖਾਸ ਕਰ ਆਪਣੇ ਪਹਾੜਾਂ ਦੇ ਨਾਲ ਲੱਗਦੇ ਜ਼ਿਲ੍ਹਿਆਂ ਦੇ ਵਿੱਚ। ਤੇ ਮੌਸਮ ਵਿਭਾਗ ਦੀ ਫਿਲਹਾਲ ਦੀ ਅਪਡੇਟ ਇਹ ਕਹਿ ਰਹੀ ਹੈ ਕਿ ਮੌਸਮ ਆਪਣਾ ਸਾਫ਼ ਹੀ ਰਹੂਗਾ ਤੇ ਰੈੱਡ ਅਲਰਟ ਜਿਹੜੇ ਨੇ ਉਹ ਜਾਰੀ ਰਹਿਣਗੇ ਜੀ ਸੰਘਣੀ ਧੁੰਦ ਨੂੰ ਲੈ ਕੇ। ਪਲੱਸ ਹੁਣ ਜਿਹੜੇ ਆ ਕੋਲਡ ਡੇ ਰਿਕਾਰਡ ਕੀਤੇ ਜਾਣਗੇ, ਠੰਡੇ ਦਿਨ, ਪਲੱਸ ਸੰਘਣੀ ਧੁੰਦ ਤੁਹਾਨੂੰ ਜਿਹੜੀ ਆ ਪਰੇਸ਼ਾਨ ਕਰੇਗੀ। ਤੇ ਰੈੱਡ ਅਲਰਟ ਜਿਹੜੇ ਨੇ ਪੰਜਾਬ ਦੇ ਵਿੱਚ ਸੰਘਣੀ ਧੁੰਦ ਨੂੰ ਲੈ ਕੇ ਜਾਰੀ ਕੀਤੇ ਗਏ ਨੇ। ਤੇ ਦੂਜੇ ਪਾਸੇ ਜੇਕਰ ਹਰਿਆਣੇ ਦੀ ਗੱਲ ਕਰੀਏ, ਹਰਿਆਣੇ ਦੇ ਵਿੱਚ ਵੀ ਦੇਖ ਸਕਦੇ ਹੋ ਜੀ ਰੈੱਡ ਅਲਰਟ ਜਾਰੀ ਨੇ ਧੁੰਦ ਨੂੰ ਲੈ ਕੇ, ਤੇ ਉਸ ਤੋਂ ਬਾਅਦ ਔਰੇਂਜ ਅਲਰਟ ਜਿਹੜੇ ਨੇ ਜਾਰੀ ਰਹਿਣਗੇ। ਪਲੱਸ ਠੰਡਾ ਦਿਨ ਯਾਨੀ ਕਿ ਕੋਲਡ ਡੇ ਜਿਹੜੇ ਹੁਣ ਰਹਿਣ ਵਾਲੇ ਨੇ ਆਉਣ ਵਾਲੇ ਜਿਹੜੇ 4-5 ਦਿਨ ਹੋਣਗੇ। ਤੇ 6 ਤਰੀਕ ਤੱਕ ਮੌਸਮ ਫਿਲਹਾਲ ਸਾਫ਼ ਹੀ ਆ ਹਰਿਆਣੇ ਦੇ ਵਿੱਚ ਵੀ। 3-4 ਤਰੀਕ ਨੂੰ ਥੋੜ੍ਹੀ ਬਹੁਤ ਜਿਹੜੀ ਹੈ ਤਬਦੀਲੀ ਮੌਸਮ ਦੇ ਵਿੱਚ ਦੇਖੀ ਜਾਏਗੀ ਹਰਿਆਣੇ ਦੇ ਵਿੱਚ ਵੀ। ਸੋ ਇਹ ਆਉਣ ਵਾਲੇ 6-7 ਦਿਨਾਂ ਦੀਆਂ ਅਪਡੇਟਸ ਨੇ ਜੀ, ਜੋ ਕਿ ਮੌਸਮ ਵਿਭਾਗ ਵੱਲੋਂ ਜਾਰੀ ਕੀਤੀਆਂ ਗਈਆਂ ਨੇ। ਮੌਸਮ ਵਿਭਾਗ ਦੇ ਮੁਤਾਬਕ ਇਹ ਅਪਡੇਟ ਤੁਹਾਨੂੰ ਅਸੀਂ ਦੱਸ ਰਹੇ ਹਾਂ ਜੋ ਮੌਸਮ ਵਿਭਾਗ ਕਹਿ ਰਿਹਾ ਜੀ। ਤੇ ਫਿਲਹਾਲ ਆਉਣ ਵਾਲੇ 6-7 ਦਿਨਾਂ ਦੇ ਦੌਰਾਨ ਠੰਡਾ ਦਿਨ ਹੁਣ ਜਿਹੜੇ ਆ ਰਹਿਣਗੇ, ਕੋਲਡ ਡੇ ਚੱਲਣਗੇ ਤੇ ਨਾਲ ਫਿਰ ਸੰਘਣੀ ਧੁੰਦ ਤੇ ਨਾਲ ਸੀਤ ਲਹਿਰ ਹੈ ਜਿਹੜੀ ਇਹ ਨਾਲ ਚੱਲੇਗੀ। ਸੋ ਇਸ ਲਈ ਆਪਣਾ ਬਚਾਅ ਰੱਖੋ ਜੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ, ਸ਼ੁਕਰੀਆ।